ਲਓ ਯਾਰ, ਸੰਦੀਲਾ ਕੀ ਕਹੀ ਜਾਂਦਾ ਆ, ਉਹ ਵੀ ਕਿਹਦੇ ਬਾਰੇ? ਚਮਕੀਲੇ ਬਾਰੇ। ਅਖੇ ਕਹਿੰਦਾ ਜਦੋਂ ਇਹ ਅਖਾੜੇ ਲਾਉਂਦਾ ਸੀ, ਮੇਰਾ ਕਹਿੰਦਾ ਢੋਲੀ ਬੂਟਾ ਮੁਹੰਮਦ ਲੈ ਗਿਆ ਨਾਲ ਚਮਕੀਲਾ। ਕਹਿੰਦਾ ਇਹ ਢੋਲੀ ਮੇਰਾ ਵਾਪਸ ਨਾ ਕਰੇ। ਕਹਿੰਦਾ ਪਹਿਲਾਂ ਮੈਂ ਇਹਨੂੰ, ਸੰਦੀਲਾ ਕਹਿੰਦਾ, ਪਿਆਰ ਨਾਲ ਕਿਹਾ, ਚਮਕੀਲਿਆ ਵਾਪਸ ਕਰ ਦੇ, ਇਹਨੇ ਨਹੀਂ ਜੀ ਕਹਿੰਦਾ ਕੀਤਾ। ਫਿਰ ਮੈਂ ਥੋੜ੍ਹਾ ਜਿਹਾ ਦਬਕੇ ਨਾਲ ਕਿਹਾ ਦੂਜੀ ਤਰ੍ਹਾਂ, ਫਿਰ ਇਹ ਮੇਰੇ ਢੋਲੀ ਬੂਟਾ ਮੁਹੰਮਦ ਨੂੰ ਛੱਡ ਗਿਆ। ਤੇ ਉਸ ਤੋਂ ਬਾਅਦ ਇਹਦੇ ਨਾਲ ਉਹ ਇੰਸੀਡੈਂਟ ਵਾਪਰ ਜਾਂਦਾ ਆ ਨਾ, ਦੁਨੀਆ ਤੋਂ ਚਮਕੀਲਾ ਚਲੇ ਜਾਂਦਾ ਤੇ ਬੂਟਾ ਮੁਹੰਮਦ ਕਹਿੰਦਾ, ਸੰਦੀਲਾ ਸਾਹਿਬ, ਤੁਸੀਂ ਮੈਨੂੰ ਬਚਾ ਲਿਆ, ਨਹੀਂ ਤਾਂ ਮੈਂ ਵੀ ਜਾਂਦਾ ਲੱਗਣਾ ਸੀਗਾ। ਯਾਰ, ਤੁਹਾਨੂੰ ਕੀ ਲੱਗਦਾ, ਸੰਦੀਲੇ ਤੋਂ ਦਬਕੇ ਖਾਣ ਵਾਲਾ ਹੈਗਾ ਆ ਜਾਂ ਮਾੜੀ ਮੋਟੀ ਵੀ ਉਹ ਇਹ ਅਖਵਾਉਣ ਵਾਲਾ ਚਮਕੀਲਾ ਸੀਗਾ, ਜਾਂ ਇਹ ਸੰਦੀਲੇ 'ਚ ਐਡਾ ਸੀਗਾ ਕਿ ਚਮਕੀਲੇ ਨੂੰ ਇਸ ਤਰ੍ਹਾਂ ਕਹਿ ਕੇ, ਓਏ ਦੇ ਮੇਰਾ ਢੋਲੀ, ਤੂੰ ਕਿੱਦਾਂ ਇਹਨੂੰ ਨਾਲ ਰੱਖ ਲਿਆ? ਯਾਰ, ਚਮਕੀਲਾ ਵੀ ਆਪਣੇ ਮਿਊਜ਼ੀਸ਼ੀਅਨ ਨੂੰ ਪੈਸੇ ਦਿੰਦਾ ਹੋਣਾ, ਉਹਨੂੰ ਵੀ ਪੈਸਿਆਂ ਦੇ ਨਾਲ ਲੈ ਜਾਂਦਾ ਹੋਊਗਾ। ਆਹ ਤਾਂ ਯਾਰ ਬੜੀ ਹਾਸੋਹੀਣੀ ਜਿਹੀ ਗੱਲ ਲੱਗੀ, ਮੈਂ ਜਦੋਂ ਸੁਣੀ ਮੈਨੂੰ ਬੜਾ ਹੈ ਨਾ ਦੂਸਰਾ ਆਇਆ ਵੀ ਚਮਕੀਲੇ ਨੂੰ ਜੀ ਅਖੇ ਮੈਂ ਫਿਰ ਦੂਜੀ ਤਰ੍ਹਾਂ ਕਿਹਾ ਤੇ ਫਿਰ ਚਮਕੀਲੇ ਨੇ ਮੇਰਾ ਢੋਲੀ ਵਾਪਸ ਕੀਤਾ। ਢੋਲੀ ਵਾਪਸ ਕਰਨੇ ਨੂੰ ਕਿਤੇ ਇਹ ਸੀਗਾ ਸਪਰੇਅ ਵਾਲਾ ਪੰਪ ਹੈਂ। ਯਾਰ, ਪੈਸੇ ਦਿੰਦਾ ਹੋਣਾ ਆ ਚਮਕੀਲਾ ਵੀ ਉਹਨੂੰ, ਜਿੱਧਰ ਕੰਮ ਮਿਲਦਾ ਹੋਣਾ ਕਰਦਾ ਹੋਣਾ। ਤੁਹਾਡੇ ਤਾਂ ਅਖਾੜੇ ਲੱਗਦੇ ਹੀ ਨਹੀਂ ਸੀ ਉਦ, ਹੈਂ? ਅਖਾੜੇ ਤਾਂ ਲੱਗਦੇ ਸੀ ਚਮਕੀਲੇ ਦੇ, ਜਿਹਦੇ ਅਖਾੜੇ ਲੱਗਦੇ ਹੋਣੇ ਉਹਦੇ ਨਾਲ ਜਾਂਦਾ ਹੋਣਾ ਅਗਲਾ, ਹੈਂ? ਪ੍ਰੋਗਰਾਮ ਤੁਹਾਨੂੰ ਕੋਈ ਮਿਲਦਾ ਨਹੀਂ ਸੀ ਕਿਤੇ, ਢਾਈਏ ਮਹੀਨੇ ਇੱਕ ਅੱਧਾ ਪ੍ਰੋਗਰਾਮ ਲੱਗਦਾ ਸੀ ਤੇ ਤੁਸੀਂ ਜਾਂਦੇ ਸੀ, ਤੇ ਜਿਹਦੇ ਲੱਗਦੇ ਸੀ ਉਹਦੇ ਨਾਲ ਉਹ ਜਾਂਦੇ ਸੀ। ਹੁਣ ਬੂਟਾ ਮੁਹੰਮਦ ਕਿਹੜਾ ਹੈ ਨਹੀਂ, ਉਹ ਵੀ ਆ ਕੇ ਦੱਸ ਹੀ ਸਕਦਾ ਆ ਭਾਈ। ਬਾਕੀ ਭਰਾਵੋ, ਹੁਣ ਕਿਹੜਾ ਚਮਕੀਲਾ ਹੈਗਾ ਆ, ਜੋ ਕਹਿੰਦੇ ਆ ਕਹੀ ਚਲੋ। ਬਾਕੀ ਬਾਈ ਦੱਸਿਓ ਕਮੈਂਟ ਕਰਕੇ, ਤੁਹਾਨੂੰ ਸੱਚ ਲੱਗਦਾ ਏ।